ਅੱਜ ਲੱਗਦੀ ਮਜ਼ਾਕ ਪਾਣੀ ਮੁੱਕਣ ਦੀ ਗੱਲ, ਅਸੀਂ ਕਦੇ ਨਹੀਂ ਵਿਚਾਰੀ ਰੁੱਖ ਸੁੱਕਣ ਦੀ ਗੱਲ। ਅਸੀਂ ਅੱਗਾਂ ਲਾ ਲਾ ਫੂਕੇ ਰੁੱਖ ਛਾਵਾਂ ਦੇਣ ਵਾਲੇ, ਜੜ੍ਹੋਂ ਵੱਢ ਸੁੱਟੇ ਠੰਡੀਆਂ ਹਵਾਵਾਂ ਦੇਣ ਵਾਲੇ। ਏਸੀ ਕੂਲਰਾਂ ਨੇ ਚੈਨ ਤੇ ਸਕੂਨ ਨਹੀਂ ਦੇਣਾ, ਰੁੱਖ ਮੰਗਦੇ ਆ ਪਾਣੀ, ਕੋਈ ਖੂਨ ਨਹੀਂ ਦੇਣਾ। ਜਦੋਂ ਵਰ੍ਹਦਾ ਤਪਾੜ, ਦੁਖੀ ਹੁੰਦੀ ਬੜੀ ਜਾਨ, ਮੂੰਹੋਂ ਨਿਕਲੇ ਮੁਹਾਰੇ, ਕੁਦਰਤ ਹੋਈ ਕਹਿਰਵਾਨ। ਜਿਹੜੇ ਰੁੱਖ ਸੀ ਵਿਰਾਸਤੀ ਗਵਾਲੇ ਲਾਈ ਲੱਗਾ ਨੇ, ਹੁਣ ਭਾਲਦੇ ਆ ਬਾਰਸ਼ਾਂ ਮਚਾਉਂਦੇ ਜਿਹੜੇ ਅੱਗਾਂ ਨੇ। ਸਭ ਧਰਮਾਂ ਦਾ ਇੱਕੋ ਐ ਸੁਨੇਹਾ, ਬਹਿ ਕੇ ਇੱਕ ਵਿਚਾਰ ਕਰੋ, ਕੁਦਰਤ ਦੇ ਨਾਲ ਜੁੜ ਕੇ ਜੀ ਲਓ, ਕੁਦਰਤ ਦੇ ਨਾਲ ਪਿਆਰ ਕਰੋ। ਸੋਚੋ ਕਦੇ, ਰੋਟੀ ਹੋਊ ਪਰ ਭੁੱਖ ਨਹੀਂ, ਸਰੀਰ ਹੋਊ ਪਰ ਸੁੱਖ ਨਹੀਂ, ਜ਼ਮੀਨ ਹੋਊ ਜੇ ਰੁੱਖ ਨਹੀਂ, ਤਾਂ ਹਰੀ ਹੋਣੀ ਕੋਈ ਕੁੱਖ ਨਹੀਂ। ਆਉਣ ਵਾਲੀਆਂ ਨਸਲਾਂ ਤੋਂ ਮਿਹਣਾ ਖੱਟਣ ਵਾਲਾ ਕੌਣ ਹੋਊ? ਜਿਉਂਦੇ ਜੀ ਲੱਖ ਪਰਿੰਦਿਆਂ ਦੇ ਘਰ ਪੱਟਣ ਵਾਲਾ ਕੌਣ ਹੋਊ? ਘਰ ਪੱਟਣ ਵਾਲਾ ਕੌਣ ਹੋਊ?